ਵੱਡਿਆਂ ਭਾਗਾਂ ਵਾਲੇ ਹੋ ਜੋ ਅਮਰ ਸ਼ਹੀਦ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ, ਧੰਨ ਧੰਨ ਮਾਤਾ ਜੀ ਮਾਤਾ ਗੁਜਰ ਕੌਰ ਜੀਆਂ ਦੇ ਇਸ ਪਾਵਨ ਸ਼ਹੀਦੀ ਅਸਥਾਨ ਗੁਰਦੁਆਰਾ ਸ੍ਰੀ fatehgarhsahib ਜੀ ਦੇ ਸੋਹਣੇ ਦਰਬਾਰ ਦੇ ਅੰਦਰ ਹਾਜ਼ਰੀਆਂ ਭਰ ਸ਼ਰਧਾ ਭਾਵਨਾ ਦੇ ਨਾਲ ਨਤਮਸਤਕ ਹੋ, ਜਿੱਥੇ ਹਿਰਦੇ ਦੀ ਵੇਦਨ ਅਰਦਾਸ ਰੂਪ ਦੇ ਵਿੱਚ ਵਿਅਕਤ ਕਰ ਰਹੇ ਹੋ, ਉਥੇ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਲਖਤੇ ਜਿਗਰਾਂ ਦੀ ਪਾਵਨ ਸ਼ਹਾਦਤ ਨੂੰ ਸਿਜਦਾ ਕਰ ਆਪਣਾ ਲੋਕ ਔਰ ਪਰਲੋਕ ਸੁਖਾਰਥਾ ਬਣਾਉਣ ਲਈ ਯਤਨਸ਼ੀਲ ਹੋ। ਸਾਧ ਸੰਗਤ, ਅੱਜ 11 ਪੋਹ ਦਾ ਦਿਨ ਹੈ। ਅੱਜ ਉਹ ਦਿਹਾੜਾ ਹੈ ਜਿਸ ਦਿਨ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਸੁਪੁੱਤਰਾਂ ਦੀ ਪਹਿਲੇ ਦਿਨ ਵਜ਼ੀਦੇ ਦੀ ਕਚਹਿਰੀ ਦੇ ਅੰਦਰ ਪੇਸ਼ੀ ਹੋਈ ਹੈ। ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ, ਤੁਹਾਡੀਆਂ ਬਖਸ਼ਿਸ਼ਾਂ, ਤੁਹਾਡੇ ਕੀਤੇ ਹੋਏ ਪਰ ਉਪਕਾਰ ਬੇਅੰਤ ਹਨ। ਸਾਧ ਸੰਗਤ, ਗੁਰੂ ਕੇ ਲਾਡਲੇ ਸੁਪੁੱਤਰ ਜਿਸ ਸਮੇਂ ਠੰਡੇ ਬੁਰਜ ਦੇ ਅੰਦਰ ਦਾਦੀ ਮਾਤਾ ਮਾਤਾ ਗੁਜਰ ਕੌਰ ਜੀ ਦੀ ਗੋਦ ਦਾ ਨਿੱਘ ਮਾਣਦਿਆਂ ਗੁਰੂ ਕਾ ਜਸ ਪਾਵਨ gurbani ਸਰਵਣ ਕਰਦਿਆਂ ਰਾਤ ਬਤੀਤ ਕਰਦੇ ਹਨ। ਪ੍ਰਭਾਤ ਹੁੰਦੀ ਹੈ, ਤੁਰਕ ਸਿਪਾਹੀ ਠੰਡੇ ਬੁਰਜ ਦੇ ਅੰਦਰ ਪਹੁੰਚ ਮਾਤਾ ਗੁਜਰ ਕੌਰ ਜੀ ਨੂੰ ਬਚਨ ਆਖਦੇ ਹਨ ਵੀ ਤੁਹਾਡੇ ਪੋਤਰਿਆਂ ਨੂੰ ਵਜ਼ੀਦ ਖਾਨ ਨੇ ਕਚਹਿਰੀ ਦੇ ਅੰਦਰ ਬੁਲਾਉਣਾ ਕੀਤਾ। ਤੇ ਉਸ ਸਮੇਂ ਦਾਦੀ ਮਾਂ ਤੁਰਨ ਤੋਂ ਪਹਿਲਾਂ ਅਸੀਸ ਔਰ ਤਾਕੀਦ ਵੀ ਪੁੱਤਰੋ, ਤੁਸੀਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪੋਤਰੇ ਹੋ, ਤੁਸੀਂ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੁੱਤਰ ਹੋ। ਇਹ ਅਸੀਸ ਰੂਪੀ ਤਾਕੀਦ ਦੇ ਕਰਕੇ ਸਾਹਿਬਜ਼ਾਦਿਆਂ ਨੂੰ ਸਿਪਾਹੀਆਂ ਦੇ ਨਾਲ ਤੋਰਦੇ ਨੇ। sahibzade ਕਚਹਿਰੀ ਦੇ ਅੰਦਰ ਪਹੁੰਚਦੇ ਹਨ।
ਉਹਨਾਂ ਦੇ ਚਿਹਰੇ ਦੇ ਉੱਪਰ ਰਤਾ ਮਾਤਰ ਵੀ ਖੌਫ ਨਹੀਂ। ਹੁਣ ਉਸ ਵਕਤ ਸੂਬੇਦਾਰ ਵਜ਼ੀਰ ਖਾਨ ਦੇ ਅਹਿਲਕਾਰ ਬਾਬਾ ਜੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ, ਉਹਨਾਂ ਦੇ ਮਨ ਦੇ ਅੰਦਰ ਇਹ ਭਰਮ ਬਿਠਾਉਣ ਦਾ ਯਤਨ ਕਰਦੇ ਹਨ ਵੀ ਤੁਹਾਡੇ ਪਿਤਾ ਜੀ, ਤੁਹਾਡੇ ਭਰਾ, ਤੁਹਾਡੇ ਸਿੰਘ ਉਹ ਚਮਕੌਰ ਦੀ ਜੰਗ ਦੇ ਅੰਦਰ ਮਾਰੇ ਜਾ ਚੁੱਕੇ ਹਨ, ਕੇਵਲ ਤੁਸੀਂ ਬਚੇ ਹੋ। ਜੇ ਤੁਸੀਂ ਸਾਡੀ ਬਾਤ ਨੂੰ ਪ੍ਰਵਾਨ ਕਰੋਗੇ, ਤੁਹਾਨੂੰ anandpursahib ਦੇ ਕਿਲੇ ਵੀ ਵਾਪਸ ਕਰਾਂਗੇ, ਰਾਜ ਭਾਗ ਵੀ ਦਿਆਂਗੇ, ਧਨ ਸੰਪਦਾ ਵੀ ਦਿਆਂਗੇ, ਸੁੱਖ ਦੇ ਨਾਲ ਰਹਿੰਦੀ ਆਰਬਲਾ anandpursahib ਦੀ ਧਰਤ ਦੇ ਉੱਪਰ ਬਤੀਤ ਕਰਨੀ। ਕਿਉਂਕਿ ਵਜ਼ੀਰ ਖਾਨ ਦੇ ਮਨ ਵਿੱਚ ਇਹ ਭਰਮ ਚੱਲ ਰਿਹਾ ਹੈ ਵੀ ਮੈਂ ਇਹਨਾਂ ਛੋਟੇ ਬਾਬਿਆਂ ਦੇ ਧਰਮ ਨੂੰ ਤਬਦੀਲ ਕਰ ਇਹਨਾਂ ਨੂੰ ਦੀਨੇ ਇਸਲਾਮ ਦੇ ਅੰਦਰ ਲਿਆਉਣਾ ਕਰਾਂਗਾ, ਜਿਸ ਨੂੰ ਵੇਖ ਗੁਰੂ ਗੋਬਿੰਦ ਸਿੰਘ ਦੇ ਜਿਹੜੇ ਸਿੱਖ ਹਨ ਉਹ ਬਗਾਵਤ ਕਰਨਗੇ। ਉਹ ਆਖਣਗੇ ਵੀ ਗੁਰੂ ਦੇ ਪਾਸੋਂ ਆਪਣੇ ਤਾਂ ਬੱਚੇ ਸੰਭਾਲੇ ਨਹੀਂ ਗਏ, ਉਹ ਸਾਨੂੰ ਕੀ ਸਿੱਖਿਆ ਦੇਣੀ ਕਰੇਗਾ। ਪਰ ਉਹਨੂੰ ਇਹ ਨਹੀਂ ਪਤਾ ਵੀ ਇਹ ਉਹੀ ਖੂਨ ਹੈ ਜਿਹੜਾ ਖੂਨ ਚੰਦ ਘੜੀਆਂ ਪਹਿਲਾਂ ਚਮਕੌਰ ਦੀ ਧਰਤ ਦੇ ਉੱਤੇ ਪਰਖਿਆ, ਡੋਲੇ ਉਹ ਵੀ ਨਹੀਂ, ਔਰ ਪਰਖ ਕੇ ਇਹਨਾਂ ਨੂੰ ਵੇਖਣਾ ਕਰੇ ਡੋਲਣਾ ਇਹਨਾਂ ਵੀ ਨਹੀਂ। ਹੁਣ ਪਹਿਲੇ ਦਿਨ ਤਰ੍ਹਾਂ ਤਰ੍ਹਾਂ ਦੇ ਲਾਲਚ ਨੇ ਜਿਹੜੇ ਸਾਹਿਬਜ਼ਾਦਿਆਂ ਨੂੰ ਦਿੱਤੇ ਜਾ ਰਹੇ ਨੇ। ਆਖਿਆ ਜਾ ਰਿਹਾ ਵੀ ਜੇ ਸਾਡੀ ਬਾਤ ਪ੍ਰਵਾਨ ਕਰੋਗੇ, ਦੀਨੇ ਇਸਲਾਮ ਦੇ ਅੰਦਰ ਆਓਗੇ ਤੇ ਚੇਤੇ ਰੱਖਿਓ ਸੁੱਖ ਸ਼ੌਹਰਤਾਂ ਮਿਲਣਗੀਆਂ, ਧਨ ਦੌਲਤ ਮਿਲੇਗੀ, ਰਾਜ ਭਾਗ ਮਿਲੇਗਾ, ਸੁੱਖ ਆਰਾਮ ਦੇ ਨਾਲ ਰਹਿੰਦੀ ਆਰਬਲਾ ਬਤੀਤ ਕਰਨਾ। ਹੁਣ ਉੱਥੇ ਜਦੋਂ ਇਹ ਵੀ ਗੱਲ ਆਖੀ ਗਈ ਵੀ ਤੁਹਾਡੇ ਪਿਤਾ ਜੀ ਸ਼ਹੀਦ ਹੋ ਚੁੱਕੇ ਨੇ, ਤੁਹਾਡੇ ਭਰਾਤਾ, ਤੁਹਾਡੇ ਸਿੰਘ ਕੋਈ ਵੀ ਜਿਉਂਦਾ ਨਹੀਂ ਬਚਿਆ, ਕੇਵਲ ਤੁਸੀਂ ਬਚੇ ਹੋ। ਇਸ ਰੂਪ ਦੇ ਵਿੱਚ ਪਹਿਲੇ ਦਿਨ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ, ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਲਾਲਚ ਦੇ ਕੇ ਭਰਮਾਉਣ ਦਾ ਯਤਨ ਕੀਤਾ ਜਾ ਰਿਹਾ ਹੈ, ਪਰ ਗੁਰੂ ਕੇ ਲਾਡਲੇ ਫਰਜ਼ੰਦ ਡੋਲਦੇ ਨਹੀਂ। ਉਹਨਾਂ ਦਾ ਅੰਦਰ ਅਡੋਲ ਹੈ, ਉਹਨਾਂ ਦੇ ਅੰਦਰ ਦ੍ਰਿੜਤਾ ਹੈ, ਉਹਨਾਂ ਦੇ ਅੰਦਰ ਸਬਰ ਔਰ ਸੰਤੋਖ ਹੈ। ਆਪਣੇ ਧਰਮ ਦੇ ਉੱਪਰ ਅਡਿੱਗ ਰਹਿਣ ਵਾਲੇ ਬਾਬਾ ਜੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ ਤੁਰਕ ਅਹਿਲਕਾਰਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੀਆਂ ਭਰਮਾਉਣ ਵਾਲੀਆਂ ਬਾਤਾਂ ਨੂੰ ਸੁਣ ਕਰਕੇ ਅਣਸੁਣਿਆ ਕਰ ਦਿੰਦੇ ਨੇ। ਸਾਰਾ ਦਿਨ ਇਹ ਦੌਰ ਚੱਲਦਾ ਹੈ। ਜਦੋਂ ਸ਼ਾਮ ਪੈਂਦੀ ਹੈ ਤੇ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਬਾਬਾ ਫਤਿਹ ਸਿੰਘ ਸਾਹਿਬ ਜੀ ਨੂੰ ਦਾਦੀ ਮਾਤਾ, ਮਾਤਾ ਗੁਜਰ ਕੌਰ ਜੀ ਵੱਲ ਭੇਜਿਆ ਜਾਂਦਾ ਹੈ। ਠੰਡੇ ਬੁਰਜ ਦੇ ਅੰਦਰ ਉੱਥੇ ਮਾਂ ਬੜੇ ਪਿਆਰ ਦੇ ਵਿੱਚ ਭਿੱਜ ਕਰਕੇ ਆਪਣੇ ਪੋਤਰਿਆਂ ਨੂੰ ਗਲਵੱਕੜੀ ਵਿੱਚ ਲੈ ਕਰਕੇ ਉਹਨਾਂ ਦੇ ਮਸਤਕ ਨੂੰ ਚੁੰਮਦੀ ਹੈ। ਸਾਰਾ ਦਿਨ ਕਚਹਿਰੀ ਦੇ ਅੰਦਰ ਜੋ ਜੋ ਹੋਇਆ, ਬਾਬਾ ਫਤਿਹ ਸਿੰਘ ਸਾਹਿਬ ਦਾਦੀ ਮਾਂ ਨੂੰ ਦੱਸਦੇ ਨੇ, ਨਾਲ ਇਹ ਵੀ ਦੱਸਦੇ ਹਨ, ਮਾਂ, ਉਹ ਕਹਿੰਦੇ ਸਨ ਚਮਕੌਰ ਦੀ ਧਰਤ ਦੇ ਉੱਤੇ ਹੋਈ ਜੰਗ, ਤੁਹਾਡੇ ਸਾਰੇ ਆਪਣੇ ਉਸ ਜੰਗ ਦੇ ਵਿੱਚ ਸ਼ਹੀਦ ਹੋ ਚੁੱਕੇ ਨੇ, ਕੋਈ ਜਿਉਂਦਾ ਨਹੀਂ ਬਚਿਆ, ਕੇਵਲ ਤੁਸੀਂ ਬਚੇ ਹੋ। ਦੀਨੇ ਇਸਲਾਮ ਨੂੰ ਪ੍ਰਵਾਨ ਕਰੋਗੇ, ਤੁਹਾਡੀ ਜਾਨ ਬਖਸ਼ ਦਿੱਤੀ ਜਾਏਗੀ। ਪਰ ਦਾਦੀ ਮਾਂ ਸਾਹਿਬਜ਼ਾਦਿਆਂ ਦੇ ਮਨ ਦੇ ਅੰਦਰ ਉਹੀ ਬਾਤ ਵੀ ਇਸ ਧਰਤੀ ਦੇ ਉੱਪਰ ਕੋਈ ਇਹੋ ਜਿਹਾ ਜੰਮਿਆ ਨਹੀਂ ਜੋ ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਨੂੰ ਸ਼ਹੀਦ ਕਰ ਸਕੇ। ਗੁਰੂ ਅਮਰ ਹੈ, ਗੁਰੂ ਬਖਸ਼ਿਸ਼ਾਂ ਦਾ ਘਰ। ਸਾਰੀ ਰਾਤ ਇਹ ਬਾਤ ਦ੍ਰਿੜ ਕਰਾਉਂਦੇ ਨੇ। ਹੁਣ ਟਿਕੀ ਰਾਤ, ਇਸ ਰਾਤ ਦੌਰਾਨ ਗੁਰੂ ਦਾ ਇੱਕ ਇਹੋ ਜਿਹਾ ਪਿਆਰਾ ਸਿੱਖ ਜਿਹਦਾ ਨਾਮ ਇਤਿਹਾਸ ਦੇ ਅੰਦਰ ਭਾਈ ਮੋਤੀ ਰਾਮ ਮਹਿਰਾ ਕਰਕੇ ਆਉਂਦਾ ਹੈ। ਧੰਨ ਮੋਤੀ ਜਿਹਨੇ ਪੁੰਨ ਕਮਾਇਆ, ਗੁਰ ਲਾਲਾਂ ਤਾਹੀਂ ਦੁੱਧ ਪਿਆਇਆ। ਪਤਾ ਹੈ ਵੀ ਜੇਕਰ ਹਕੂਮਤ ਨੂੰ ਮੇਰੀ ਇਸ ਕੀਤੀ ਹੋਈ ਸੇਵਾ ਦਾ ਪਤਾ ਲੱਗਾ, ਸਣੇ ਪਰਿਵਾਰ ਮੈਨੂੰ ਹਕੂਮਤ ਦੇ ਕਰਿੰਦੇ ਖਤਮ ਕਰ ਦੇਣਗੇ। ਪਰ ਫਿਰ ਵੀ ਉਹ ਆਪਣੀ ਜਾਨ ਦੀ ਪਰਵਾਹ ਨਹੀਂ ਕਰਦਾ, ਕਿਉਂਕਿ ਜਿਹੜਾ ਭਾਵਨਾ ਵਾਲਾ ਸਿੱਖ ਹੈ, ਜਿਹਦੇ ਮਨ ਦੇ ਅੰਦਰ ਗੁਰੂ ਦਾ ਪਵਿੱਤਰ ਉਪਦੇਸ਼, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦਵਾਰ, ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰੇ ਬਾਰ। ਉਹ ਗੁਰੂ ਦਾ ਪਿਆਰਾ ਸਿੱਖ ਫਿਰ ਗੁਰੂ ਦੇ ਹੁਕਮਾਂ ਦੇ ਅਨੁਸਾਰੀ ਸੇਵਾ ਨੂੰ ਕਰਦਿਆਂ, ਧਰਮ ਦੇ ਵਿੱਚ ਪਰਪੱਕ ਰਹਿੰਦਿਆਂ ਆਪਣੀ ਜਾਨ ਨਿਛਾਵਰ ਕਰ ਦਿੰਦਾ ਹੈ। ਇਹੋ ਜਿਹਾ ਸਿਦਕਵਾਨ ਸਿੱਖ ਹੈ ਭਾਈ ਮੋਤੀ ਰਾਮ ਮਹਿਰਾ। ਸਾਧ ਸੰਗਤ, ਉਹ ਆਪਣੀ ਜਾਨ ਦੀ ਪਰਵਾਹ ਨਹੀਂ ਕਰਦਾ, ਮਨ ਅੰਦਰ ਸੇਵਾ ਦੀ ਭਾਵਨਾ ਸਾ ਸੇਵਾ ਕੀਤੀ ਸਫਲ ਹੈ, ਕਿਉਂਕਿ ਗੁਰੂ ਦੇ ਚਰਨਾਂ ਦੇ ਨਾਲ ਪ੍ਰੇਮ ਬਣਿਆ, ਗੁਰੂ ਦੇ ਚਰਨਾਂ ਦੇ ਨਾਲ ਪ੍ਰੀਤ ਹੈ। ਪ੍ਰੇਮ ਦਾ ਭਿੱਜਾ ਉਹ ਸਤਿਗੁਰੂ ਜੀ ਦੇ ਲਾਡਲੇ ਫਰਜ਼ੰਦਾਂ ਔਰ ਸਤਿਕਾਰਯੋਗ ਮਾਤਾ ਜੀ ਦੇ ਲਈ ਦੁੱਧ ਲੈ ਕਰਕੇ ਆਉਂਦਾ ਹੈ ਔਰ ਬੜੇ ਪਿਆਰ ਦੇ ਨਾਲ ਗੁਰੂ ਕੇ ਸਾਹਿਬਜ਼ਾਦਿਆਂ ਔਰ ਦਾਦੀ ਮਾਤਾ, ਮਾਤਾ ਗੁਜਰ ਕੌਰ ਜੀ ਨੂੰ ਦੁੱਧ ਪਿਆਉਣ ਦੀ ਸੇਵਾ ਕਰਦਾ ਹੈ। ਸਾਧ ਸੰਗਤ, ਸਭ ਤੋਂ ਕੀਮਤੀ, ਸਭ ਤੋਂ ਮਹਿੰਗਾ ਦੁੱਧ ਹੈ ਜਿਹੜਾ ਬਾਬਾ ਜੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ, ਮਾਤਾ ਗੁਜਰ ਕੌਰ ਜੀ ਨੂੰ ਭਾਈ ਮੋਤੀ ਰਾਮ ਮਹਿਰੇ ਨੇ ਪਿਆਉਣਾ ਕੀਤਾ ਹੈ ਔਰ ਆਪਣੀ ਸੇਵਾ ਗੁਰੂ ਕੇ ਦਰ ਉੱਤੇ ਪ੍ਰਵਾਨ ਕਰ ਗਿਆ। ਭਾਵਾਂ ਕਿ ਜਦੋਂ ਅੱਜ ਝਾਤੀ ਮਾਰ ਕੇ ਤੱਕੀਏ ਨਾ, ਸੇਵਾ ਆਪਾਂ ਵੀ ਕਰ ਰਹੇ ਹਾਂ। ਇਹਨਾਂ ਸ਼ਹੀਦੀ ਜੋੜ ਮੇਲਿਆਂ ਦੇ ਸਮੇਂ ਸੈਂਕੜਿਆਂ ਦੀ ਤਾਦਾਦ ਵਿੱਚ ਲੱਗੇ ਹੋਏ ਲੰਗਰ ਬੜੇ ਪਿਆਰ ਦੇ ਵਿੱਚ ਭਿੱਜ ਕਰਕੇ ਕੰਨਾਂ ਦੇ ਵਿੱਚ ਪੈਂਦੀਆਂ ਹੋਈਆਂ ਆਵਾਜ਼ਾਂ ਵੀ ਗੁਰੂ ਕਾ ਲੰਗਰ ਛਕ ਕੇ ਜਾਇਓ, ਦੁੱਧ ਦੇ ਲੰਗਰ, ਚਾਹ ਦੇ ਲੰਗਰ, ਬ੍ਰੈਡ ਪਕੌੜਿਆਂ ਦੇ ਲੰਗਰ, ਭਾਂਤੀ ਸੁਭਾਂਤੀ ਲੰਗਰ ਬੜੇ ਪਿਆਰ ਦੇ ਵਿੱਚ ਪਿੰਡਾਂ ਨਗਰਾਂ ਦੇ ਵਿੱਚੋਂ ਨੌਜਵਾਨ ਆਵਾਜ਼ਾਂ ਮਾਰ ਮਾਰ ਕੇ ਸੰਗਤਾਂ ਨੂੰ ਪ੍ਰੇਰ ਪ੍ਰੇਰ ਕੇ ਲੰਗਰ ਛਕਾ ਰਹੇ ਨੇ। ਪਰ ਮੇਰੀ ਇੱਕ ਬੇਨਤੀ ਹੈ ਵੀ ਆਪਾਂ ਜਿੱਥੇ ਗੁਰੂ ਕੇ ਲੰਗਰ ਲਗਾ ਕਰਕੇ ਇਹਨਾਂ ਪਾਵਨ ਅਸਥਾਨਾਂ ਦੇ ਉੱਪਰ ਨਤਮਸਤਕ ਹੋਣ ਵਾਲੀ ਸੰਗਤ ਦੀ ਸੇਵਾ ਕਰ ਰਹੇ ਹਾਂ, ਉਥੇ ਨਾਲ ਇਹ ਵੀ ਕਰਮ ਜ਼ਰੂਰ ਕਰੀਏ ਵੀ ਜਿਹੜੇ ਪਿੰਡਾਂ ਨਗਰਾਂ ਤੋਂ ਨੌਜਵਾਨ ਬੱਚੇ ਬੱਚੀਆਂ ਲੰਗਰਾਂ ਦੇ ਵਿੱਚ ਸੇਵਾ ਕਰਨ ਵਾਸਤੇ ਪਹੁੰਚੇ ਨੇ, ਉਹਨਾਂ ਨੂੰ ਘੱਟੋ ਘੱਟ ਇਹਨਾਂ ਪਾਵਨ ਅਸਥਾਨਾਂ ਦਾ ਇਤਿਹਾਸ, ਧੰਨ ਬਾਬਾ ਜੋਰਾਵਰ ਸਿੰਘ ਸਾਹਿਬ, ਧੰਨ ਬਾਬਾ ਫਤਿਹ ਸਿੰਘ ਸਾਹਿਬ, ਧੰਨ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਦ੍ਰਿੜਤਾ ਦੇ ਨਾਲ ਇਸ ਅਸਥਾਨ ਦੇ ਉੱਪਰ ਸ਼ਹਾਦਤਾਂ ਦਿੱਤੀਆਂ, ਉਹ ਇਤਿਹਾਸ ਤੇ ਉਦੋਂ ਇਲਾਵਾ ਇਤਿਹਾਸ ਦੇ ਉਹ ਪਾਤਰ ਜਿਨ੍ਹਾਂ ਦੀ ਬੜੀ ਵੱਡੀ ਸੇਵਾ ਹੈ, ਭਾਈ ਮੋਤੀ ਰਾਮ ਮਹਿਰਾ ਜੀ, ਦੀਵਾਨ ਟੋਡਰ ਮੱਲ, ਭਾਈ ਨਾਗਰ ਮੱਲ, ਭਾਈ ਯੋਧ ਸਿੰਘ ਇਤ ਆਦਿਕ ਜਿਹੜੇ ਸੇਵਾਦਾਰ ਸੇਵਾ ਕਮਾਉਣ ਵਾਲੇ, ਉਹਨਾਂ ਦੀ ਬਾਬਤ ਵੀ ਜ਼ਰੂਰ ਦੱਸਣਾ ਕਰੀਏ। ਕੇਵਲ ਮੱਥਾ ਟੇਕਣ ਤੱਕ ਸੀਮਤ ਨਹੀਂ ਵੀ ਆਏ, ਨਮਸਕਾਰ ਕੀਤੀ, ਚਲੇ ਗਏ। ਜੇਕਰ ਆ ਕਰਕੇ ਉਹਨਾਂ ਗੁਰੂ ਕੇ ਪਿਆਰੇ ਸਿੱਖਾਂ ਦੇ ਇਤਿਹਾਸ ਨੂੰ ਵਾਚਿਆ ਨਹੀਂ, ਉਹਦੇ ਤੋਂ ਕੋਈ ਸਬਕ ਨਹੀਂ ਸਿੱਖਿਆ, ਫਿਰ ਸਾਧ ਸੰਗਤ ਇੱਥੇ ਸਾਡਾ ਆਉਣ ਦਾ ਕੋਈ ਲਾਭ ਨਹੀਂ। ਇੱਥੇ ਆਉਣਾ ਉਦੋਂ ਹੀ ਸਾਰਥਕ ਹੈ ਜਦੋਂ ਗੁਰੂ ਕੇ ਪਾਵਨ ਇਤਿਹਾਸ ਤੋਂ ਵਾਕਫ ਹੁੰਦਿਆਂ, ਗੁਰੂ ਕੇ ਫਰਜ਼ੰਦਾਂ ਦੀਆਂ ਸ਼ਹਾਦਤਾਂ ਤੋਂ ਸਿੱਖਿਆ ਲੈਂਦਿਆਂ ਆਪਣੇ ਧਰਮ ਦੇ ਅੰਦਰ ਪਰਪੱਕ ਹੋਵਾਂਗੇ।